ਸਤਲੁਜ ਦਰਿਆ ਦੇ ਨਾਲ ਲੱਗਦੇ ਪਿੰਡਾਂ ਨੂੰ ਬਚਾਉਣ ਦੇ ਲਈ ਪਿਛਲੇ ਕਈ ਦਿਨਾਂ ਤੋਂ ਲੋਕ ਦਿਨ ਰਾਤ ਇੱਕ ਆ ਰਹੇ ਨੇ। ਇਸ ਵੇਲੇ ਅਸੀਂ ਫਿਲੌਰ ਦੇ ਨਾਲ ਲੱਗਦੇ ਪਿੰਡ ਸੰਗੋਵਾਲ ਦੇ ਵਿੱਚ ਮੌਜੂਦ ਹਾਂ, ਜਿਹੜਾ ਸਤਲੁਜ ਦਰਿਆ ਦੇ ਬਿਲਕੁਲ ਕੰਢੇ ਤੇ ਪਿੰਡ ਹੈਗਾ। ਇੱਥੇ ਬੰਨ ਮਜ਼ਬੂਤ ਕੀਤਾ ਜਾ ਰਿਹਾ ਹੈ ਕਿਉਂਕਿ ਪਾਣੀ ਦਾ ਪੱਧਰ ਪਿਛਲੇ ਕਈ ਦਿਨਾਂ ਤੋਂ ਲਗਾਤਾਰ ਵੱਧਦਾ ਜਾ ਰਿਹਾ ਸੀਗਾ। ਦਿਨ ਰਾਤ ਇੱਕ ਕਰਕੇ ਇਹ ਲੋਕ ਇਹਨਾਂ ਪਿੰਡਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਆ। ਤਾਜ਼ਾ ਹਾਲਾਤ ਤੁਹਾਨੂੰ ਇੱਥੋਂ ਦੇ ਦਿਖਾ ਦਿੰਨੇ ਆ। ਇਸ ਵੇਲੇ ਦੇਖੋ ਮਾਹੌਲ ਕੀ ਹੈਗਾ। ਇਹ ਬੰਨ ਦੇ ਉੱਪਰ ਅਸੀਂ ਖੜੇ ਆ, ਇੱਧਰ ਸਤਲੁਜ ਦਰਿਆ ਜਿਹੜਾ ਉਹ ਵਹਿ ਰਿਹਾ, ਤਾਂ ਕਿੱਥੋਂ ਤੱਕ ਬੰਨ ਜਿਹੜਾ ਮਜ਼ਬੂਤ ਕਰਦੇ ਇਹ ਲੋਕ ਚਲੇ ਗਏ ਨੇ, ਕਿਉਂਕਿ ਡਰ ਇਹੀ ਹੈ ਕਿ ਜੇਕਰ ਇਹ ਬੰਨ ਟੁੱਟ ਗਿਆ ਤਾਂ ਪੈਂਤੀ ਚਾਲੀ ਪਿੰਡਾਂ ਨੂੰ ਲੈ ਡੁੱਬੇਗਾ। ਫਿਲੌਰ ਹੋ ਗਿਆ, ਗੰਨਾ ਪਿੰਡ ਹੋ ਗਿਆ, ਸੰਗੋਵਾਲ, ਤਲਵਣ, ਬਹੁਤ ਸਾਰੇ ਪਿੰਡ ਨੇ ਜਿਹੜੇ ਇਹਦੀ ਚਪੇਟ ਦੇ ਵਿੱਚ ਆ ਜਾਣਗੇ। ਇਸੇ ਕਰਕੇ ਕਈ ਦਿਨ ਹੋ ਗਏ ਨੇ ਇਹਨਾਂ ਲੋਕਾਂ ਨੂੰ ਦਿਨ ਰਾਤ ਇੱਕ ਕੀਤੀ ਹੋਈ ਹੈ। ਇੱਥੇ ਪ੍ਰਸ਼ਾਸਨ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਨੇ, ਆਰਮੀ ਜਿਹੜੀ ਹੈ ਉਹ ਤਾਇਨਾਤ ਕੀਤੀ ਹੋਈ ਹੈ, ਤਾਂ ਆਰਮੀ ਦੇ ਜਵਾਨ ਨਾਲ ਲੱਗੇ ਹੋਏ ਨੇ। ਤਾਂ ਬੜੀ ਟੈਕਨੀਕ ਦੇ ਨਾਲ ਜਿਹੜਾ ਇਹ ਬੰਨ ਮਜ਼ਬੂਤ ਕੀਤਾ ਜਾ ਰਿਹਾ ਹੈ। ਇਹ ਨੋਚਾਂ ਲਾਈਆਂ ਜਾ ਰਹੀਆਂ ਨੇ ਕਿਉਂਕਿ ਪਾਣੀ ਦਾ ਵਹਾਅ ਦੇਖੋ ਤੁਸੀਂ ਸਾਹਮਣੇ ਕਿੰਨਾ ਜ਼ਿਆਦਾ ਤੇਜ਼ ਹੈਗਾ। ਬਹੁਤ ਤੇਜ਼ ਸਪੀਡ ਦੇ ਨਾਲ ਜਿਹੜਾ ਉਹ ਪਾਣੀ ਆ ਰਿਹਾ, ਤਾਂ ਉਹਦੇ ਕਾਰਨ ਇਹ ਬੰਨ ਨੂੰ ਢਾਹ ਲੱਗਦੀ ਜਾ ਰਹੀ ਸੀਗੀ। ਇਸੇ ਕਰਕੇ ਇਹ ਬੰਨ ਮਜ਼ਬੂਤ ਕੀਤਾ ਜਾ ਰਿਹਾ। ਕਹਿੰਦੇ ਕਿ ਜੇਕਰ ਢਾਹ ਲੱਗ ਗਈ ਜ਼ਿਆਦਾ ਤਾਂ ਇਹ ਬੰਨ ਟੁੱਟ ਗਿਆ ਤਾਂ ਪੈਂਤੀ ਚਾਲੀ ਪਿੰਡਾਂ ਦਾ ਨੁਕਸਾਨ ਹੋ ਜਾਏਗਾ। ਇਸੇ ਕਰਕੇ ਕਈ ਪਿੰਡਾਂ ਦੇ ਲੋਕ ਇਸ ਵੇਲੇ ਇੱਥੇ ਪਹੁੰਚੇ ਹੋਏ ਨੇ। ਅ, ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਉਹ ਲੋਕਾਂ ਦਾ ਸਾਥ ਦੇ ਰਹੀਆਂ ਨੇ। ਲੋਕ ਆਪਣੇ ਪੱਧਰ ਤੇ ਬਹੁਤ ਵੱਡੇ ਪ੍ਰਬੰਧ ਇੱਥੇ ਲੋਕਾਂ ਨੇ ਕੀਤੇ ਹੋਏ ਨੇ ਤਾਂ ਕਿ ਇਹ ਪਿੰਡਾਂ ਨੂੰ ਬਚਾਇਆ ਜਾ ਸਕੇ। ਦੇਖੋ ਕਿੰਨੀਆਂ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ, ਲੋਕ ਜਿਹੜੇ ਨੇ ਗੱਟੇ ਪਾ ਰਹੇ ਨੇ। ਤਾਂ ਇਹ ਲੋਕ ਆਪਣੇ ਪੱਧਰ ਦੇ ਉੱਪਰ ਵੱਡੇ ਅ, ਪੱਧਰ ਦੇ ਉੱਪਰ ਜਿਹੜਾ ਨੇ ਉਹ ਕੰਮ ਕਰ ਰਹੇ ਨੇ ਤਾਂ ਕਿ ਇਸ ਅ, ਬੰਨ ਨੂੰ ਜਿਹੜਾ ਬਚਾਇਆ ਜਾਵੇ। ਕੰਢੇ ਤੱਕ ਇੱਕ ਵੇਲੇ ਪਾਣੀ ਪਹੁੰਚ ਗਿਆ ਸੀਗਾ, ਹੁਣ ਥੋੜ੍ਹੀ ਜਿਹੀ ਰਾਹਤ ਇਹਨਾਂ ਲੋਕਾਂ ਨੂੰ ਮਿਲੀ ਹੈਗੀ ਆ, ਪਰ ਇਸ ਵੇਲੇ ਜਿਹੜੇ ਨੇ ਹਾਲਾਤ ਬਹੁਤੇ ਵਧੀਆ ਨਹੀਂ ਹੈਗੇ। ਆਰਮੀ ਵੱਡੇ ਪੱਧਰ ਤੇ ਇੱਥੇ ਲਾਈ ਹੋਈ ਆ, ਜਿਨ੍ਹਾਂ ਦੇ ਵੱਲੋਂ ਮੋਰਚਾ ਸੰਭਾਲਿਆ ਹੋਇਆ। ਪਿੰਡ ਦੇ ਲੋਕ ਨਾਲ ਮਦਦ ਕਰ ਰਹੇ ਨੇ ਕਿਉਂਕਿ ਇਹ ਬੰਨ ਦੇ ਨਾਲ ਪੈਂਤੀ ਤੋਂ ਚਾਲੀ ਪਿੰਡਾਂ ਤੱਕ ਜਿਹੜੀ ਆ ਉਹ ਮਾਰ ਜਾਂਦੀ ਹੈ। ਬਹੁਤ ਵੱਡਾ ਨੁਕਸਾਨ ਹੋ ਜਾਣਾ ਜੇਕਰ ਇਹ ਬੰਨ ਜਿਹੜਾ ਉਹ ਟੁੱਟ ਗਿਆ, ਤਾਂ ਇਸੇ ਕਰਕੇ ਇਹਨਾਂ ਬੰਨਾਂ ਨੂੰ ਬਚਾਉਣ ਦੇ ਲਈ ਜਿਹੜੀ ਹੈ ਉਹ ਲਗਾਤਾਰ ਕੋਸ਼ਿਸ਼ ਕੀਤੀ ਜਾ ਰਹੀ ਹੈ। ਲੋਕ ਆਪਣੇ ਪੱਧਰ ਤੇ ਟਰੈਕਟਰ ਟਰਾਲੀਆਂ ਲੈ ਕੇ ਆ ਰਹੇ ਨੇ, ਵੱਡੇ ਵੱਡੇ ਪ੍ਰਬੰਧ ਇੱਥੇ ਕੀਤੇ ਨੇ। ਬੀਬੀਆਂ ਹੋਣ ਚਾਹੇ ਬੰਦੇ ਹੋਣ, ਸਾਰੇ ਇਕਜੁੱਟ ਹੋ ਕੇ ਇਸ ਵੇਲੇ ਇੱਥੇ ਲੱਗੇ ਹੋਏ ਨੇ। ਤਾਂ ਬੰਨ ਪਾਣੀ ਜਿਹੜਾ ਬਹੁਤ ਤੇਜ਼ ਵਹਾਅ ਦੇ ਨਾਲ ਵਹਿੰਦਾ ਜਾ ਰਿਹਾ ਹੈ। ਇੱਧਰ ਦੇਖੋ ਸਾਹਮਣੇ, ਇੱਧਰ ਜੇਸੀਬੀ ਮਸ਼ੀਨਾਂ ਲੱਗੀਆਂ ਹੋਈਆਂ ਨੇ। ਲੋਕ ਕਈ ਪਿੰਡਾਂ ਤੋਂ ਇੱਥੇ ਇਕੱਠੇ ਹੋ ਕੇ ਆਏ ਹੋਏ ਨੇ। ਇੱਕ ਦੋ ਪਿੰਡ ਨਹੀਂ ਹੈਗਾ, ਬੜੇ ਸਾਰੇ ਪਿੰਡ ਨੇ ਜਿਹੜੇ ਇਸ ਵੇਲੇ ਇੱਥੇ ਅ, ਪਹੁੰਚੇ ਹੋਏ ਨੇ। ਤਾਂ ਇੱਧਰ ਦੂਜੇ ਪਾਸੇ ਦੇਖੋ ਤੁਸੀਂ, ਆਰਮੀ ਦੇ ਜਵਾਨ ਜਿਹੜੇ ਨੇ ਤੁਰੇ ਆ ਰਹੇ ਨੇ। ਤਾਂ ਆਰਮੀ ਦੇ ਜਵਾਨ ਜਿਹੜੇ ਨੇ ਉਹ ਅ, ਕਈ ਅ, ਜਿਹੜੇ ਨੇ ਇੱਥੇ ਤਾਇਨਾਤ ਕੀਤੇ ਹੋਏ ਨੇ ਕਿਉਂਕਿ ਇਹ ਛੋਟੀ ਵੱ- ਮੋਟੀ ਗੱਲ ਨਹੀਂ ਹੈਗੀ, ਪਾਣੀ ਦਾ ਵਹਾਅ ਬਹੁਤ ਤੇਜ਼ ਆ। ਤਾਂ ਦੇਖੋ ਸਾਰੀ ਆਰਮੀ ਜਿਹੜੀ ਇੱਥੇ ਲਾਈ ਹੋਈ ਹੈ, ਤਾਂ ਇਸੇ ਕਰਕੇ ਲਾਈ ਹੈ ਕਿ ਇਹ ਬੰਨ ਜਿਹੜੇ ਨੇ ਮਜ਼ਬੂਤ ਕੀਤੇ ਜਾਣ। ਤਾਂ ਦਿਨ ਰਾਤ ਹੋ ਕੇ ਜਿਹੜੇ ਨੇ ਇਹ ਲੋਕ ਕੰਮ ਕਰ ਰਹੇ ਨੇ, ਇਹਨਾਂ ਨੇ ਆਪਣੇ ਪੱਧਰ ਦੇ ਉੱਪਰ ਮੋਰਚੇ ਸੰਭਾਲੇ ਹੋਏ ਨੇ। ਤਾਂ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ ਲਾਗੇ ਲਾਗੇ, ਜਿਨ੍ਹਾਂ ਦੇ ਉੱਪਰ ਇਹ ਖਤਰਾ ਇਸ ਵੇਲੇ ਮੰਡਰਾ ਰਿਹਾ। ਤਾਂ ਗੱਲਬਾਤ ਕਰਦੇ ਹਾਂ। ਤਾਂ ਮਨਦੀਪ ਜੀ, ਅ, ਕੀ ਹਾਲਾਤ ਕੀ ਨੇ, ਤਾਜ਼ੀ ਸਿਚੁਏਸ਼ਨ ਕੀ ਹੈ ਇੱਥੋਂ ਦੀ?
ਦੇਖੋ ਜੀ, ਹੁਣ ਤਾਂ ਅੱਗੇ ਨਾਲੋਂ ਬਿਹਤਰ ਆ, ਪਰ ਪਹਿਲਾਂ ਇਸ ਦਾ ਬਹੁਤ ਖਤਰੇ ਵਾਲਾ ਕੰਮ ਹੋ ਚੁੱਕਾ ਸੀ, ਜਿਹੜਾ ਕਿ ਆਪਾਂ ਕਹਿੰਦੇ ਆ ਘੱਟ ਤੋਂ ਘੱਟ ਦੋ ਸੌ ਫੁੱਟ ਦੇ ਲਗਭਗ ਜਿਹੜਾ ਇਹ ਬੰਨ ਆ, ਵੱਢ ਹੋ ਚੁੱਕਾ ਆ।
ਹੂੰ ਅੱਛਾ।
ਹੁਣ ਇਸ ਟਾਈਮ ਜਿਹੜਾ ਹੈਗਾ ਆ ਬਚਿਆ ਆ, ਵੱਧ ਤੋਂ ਵੱਧ ਇਹ ਪੰਦਰਾਂ ਫੁੱਟ ਹੋਊਗਾ, ਪੰਦਰਾਂ ਵੀਹ ਫੁੱਟ।
ਹਾਂ
ਇਹ ਤਾਂ ਚਲੋ ਮੌਕੇ ਤੇ ਹੁਣ ਚਲੋ ਪ੍ਰਸ਼ਾਸਨ ਵੀ ਲੱਗਾ ਆ, ਬਾਕੀ ਲੋਕਾਂ ਨੇ ਸਹਿਯੋਗ ਵੀ ਦਿੱਤਾ।
ਹਾਂ
ਸਾਰੇ ਲੋਕ ਆਪਣਾ ਬਚਾਅ ਕਰਨ ਲਈ ਇੱਥੇ ਮੌਜੂਦ, ਜਿੰਨਾ ਵੀ ਕਿਸੇ ਤੋਂ ਸਹਿਯੋਗ ਦੇ ਹੋਇਆ ਹਰੇਕ ਨੇ ਸਹਿਯੋਗ ਕੀਤਾ ਆ, ਉਹ ਦਿਨ ਰਾਤ ਇੱਕ ਕਰ ਰਹੇ ਆ। ਸਾਨੂੰ ਇਹ ਆ ਪ੍ਰਸ਼ਾਸਨ ਨੂੰ ਵੀ ਅਸੀਂ ਇਹ ਗੱਲ ਕਹਿੰਦੇ ਆ ਵੀ ਇਹ ਲੋਕਾਂ ਦਾ ਪੂਰਾ ਸਹਿਯੋਗ ਦੇਵੇ ਪ੍ਰਸ਼ਾਸਨ, ਵੱਧ ਤੋਂ ਵੱਧ ਜਿੰਨੀ ਵੀ ਹੈਲਪ ਹੋ ਸਕਦੀ ਹੈ ਕਰੇ ਸਾਡੀ।
ਹੂੰ ਕਿੰਨੇ ਦਿਨ ਹੋ ਗਏ ਨੇ ਲੋਕਾਂ ਨੂੰ ਲੱਗਿਆ?
ਅੱਜ ਪੰਜਵਾਂ ਦਿਨ ਹੈ ਜੀ।
ਅੱਜ ਪੰਜਵਾਂ ਦਿਨ ਹੈ ਜੀ।
ਅੱਜ ਪੰਜਵਾਂ ਦਿਨ ਆ।
ਜੀ ਜੀ ਹਾਂ।
ਇੱਥੇ ਕਿੰਨੇ ਕੁ ਪਿੰਡ ਆਏ ਹੋਏ ਨੇ ਇੱਥੇ?
ਪਿੰਡ ਤਾਂ ਲਗਭਗ ਅੱਧੋਂ ਜ਼ਿਆਦਾ ਜਲੰਧਰ ਜ਼ਿਲ੍ਹਾ ਲੱਗਾ ਹੈ ਜੀ।
ਅੱਗੇ ਆਜੋ ਮਾੜਾ ਜਿਹਾ। ਅੱਛਾ।
ਅੱਧੋਂ ਜ਼ਿਆਦਾ ਜਲੰਧਰ ਜ਼ਿਲ੍ਹਾ ਲਾ ਸਾਡੇ ਇੱਧਰ ਬਿਰਕਾਂ ਤਈਂ, ਸਮਰਾਵਾਂ ਤਈਂ, ਫੇਰ ਜੰਡਿਆਲੇ ਤਈਂ, ਅਲੱਗ ਅਲੱਗ ਪਿੰਡ ਤਾਂ ਸਾਰੇ ਉਦਣ ਦੇ ਇੱਥੇ ਆ ਜੀ।
ਹਾਂ ਹਾਂ ਹਾਂ
ਲਗਾਤਾਰ ਪਿੰਡਾਂ ਦੇ ਨੌਜਵਾਨਾਂ ਦਾ ਬਹੁਤ, ਜੇ ਅਸੀਂ ਕਹੀਏ ਵੀ ਇਹ ਜਿਹੜਾ ਬੰਨ ਜੇ ਬਚਿਆ ਨਾ, ਸਾਡੇ ਨੌਜਵਾਨਾਂ ਸਿਰ ਤੇ ਬਚਿਆ।
ਹਾਂ ਹਾਂ ਹੂੰ
ਚਲੋ ਹੁਣ ਸਰਕਾਰ ਵੀ ਆਈ ਆ, ਕੋਈ ਮਿਲਟਰੀ ਵੀ ਪਰਸੋਂ ਦੀ ਆਈ ਹੋਈ ਆ, ਤੇ ਜੇ ਸਾਡੇ ਪਹਿਲੇ ਦਿਨ ਨੌਜਵਾਨ ਪਿੰਡਾਂ 'ਚੋਂ ਵੱਡੀ ਪੱਧਰ ਤੇ ਨਾ ਆਉਂਦੇ ਤਾਂ ਇਹ ਜਿਹੜਾ ਬੰਨ ਆ ਨਾ, ਇਹ ਸਾਡੇ ਕੋਲੋਂ ਚਲੇ ਗਿਆ ਸੀ।
ਹਾਂ ਹਾਂ ਹਾਂ
ਸਾਡੇ ਦੇਖਦਿਆਂ ਦੇਖਦਿਆਂ ਇਹ ਦੋ ਸੌ ਫੁੱਟ ਸਾਡੇ ਦੇਖਦਿਆਂ ਦੇਖਦਿਆਂ ਪੰਜਾਂ ਛੇਆਂ ਘੰਟਿਆਂ 'ਚ ਰੋੜ ਕੇ ਲੈ ਗਿਆ ਜੀ।
ਹਾਂ ਅੱਛਾ।
ਅਸੀਂ ਜਿੰਨਾ ਕੁ ਲਾਉਂਦੇ ਸੀ ਓਨੀ ਕੁ ਮਿੱਟੀ ਸਾਡੀ ਰੋੜ ਕੇ ਲੈ ਜਾਂਦਾ, ਜਿੰਨਾ ਕੁ ਬੰਨ ਬੰਨ੍ਹਦੇ ਓਨਾ ਕੁ ਰੋੜ ਕੇ। ਫੇਰ ਅਸੀਂ ਸੋਚਿਆ ਵੀ ਅਸੀਂ ਘੱਟੋ ਘੱਟ ਸਫੈਦੇ ਜਿਹੜੇ ਨਾ ਬਹੁਤ ਵੱਡੇ ਵੱਡੇ ਸਫੈਦੇ ਸੀ, ਅਸੀਂ ਫਿਰ ਉਹ ਵੱਢ ਵੱਢ ਕੇ ਸਿੱਟਣੇ ਸ਼ੁਰੂ ਕੀਤੇ ਜੀ।
ਹਾਂ ਅੱਛਾ। ਅੱਛਾ।
ਫਿਰ ਉਹ ਸਫੈਦੇ ਵੀ ਮੋਹਰੋਂ ਰੋੜ ਕੇ ਲੈ ਗਿਆ ਵੱਡੇ ਸਫੈਦੇ।
ਅੱਛਾ।
ਫਿਰ ਅਸੀਂ ਸਾਈਡਾਂ ਤੋਂ ਸਫੈਦੇ ਬੰਨ੍ਹ ਕੇ ਪਿੱਛੇ ਐਦਾਂ ਮੁੱਢ ਛੱਡ ਕੇ ਨਾ ਇਹਨਾਂ ਨੂੰ ਤਾਰਾਂ ਪਾਈਆਂ, ਤਾਰਾਂ ਪਾ ਕੇ ਫਿਰ ਦੋਹਾਂ ਪਾਸਿਆਂ ਤੋਂ ਘੇਰ ਕੇ ਫਿਰ ਵਿਚਾਲੇ ਸਫੈਦਾ ਸਿੱਟਿਆ, ਫਿਰ ਉਹਦੇ ਉੱਤੇ ਕਰੇਟ ਸਿੱਟੇ, ਫਿਰ ਜਾ ਕੇ ਕਿਤੇ ਬੰਨ ਨੂੰ ਠੱਲ ਪਈ ਆ।
ਹਾਂ ਅੱਛਾ। ਅੱਛਾ। ਹੂੰ ਅੱਛਾ।
ਤੇ ਹੁਣ ਜਿਹੜਾ ਜੇ ਉੱਥੋਂ ਪਈ ਆ ਤੇ ਆ ਸਾਰਾ ਗਾਹਾਂ ਜਿਹੜਾ ਅੱਧਾ ਕਿਲੋਮੀਟਰ ਦਾ ਏਰੀਆ, ਉਹ ਟੱਕਰ ਜਿਹੜੀ ਸਾਰੀ ਲੱਗੀ ਆ, ਸਾਡੇ ਲਈ ਚਿੰਤਾ ਦਾ ਵਿਸ਼ਾ।
ਹਾਂ ਅੱਛਾ।
ਚਲੋ ਅਸੀਂ ਸਾਰੇ ਲੱਗੇ ਹੋਏ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਵੀ ਅੱਡੀ ਚੋਟੀ ਦਾ ਜ਼ੋਰ ਲਾ ਕੇ ਸਾਰੇ ਆਪਾਂ ਰਲ ਮਿਲ ਕੇ ਇਸ ਇਲਾਕੇ ਨੂੰ ਬਚਾਈਏ।
ਹੂੰ ਹੂੰ
ਪਹਿਲੇ ਪੰਜਾਬ ਬਹੁਤ ਹੜ੍ਹ ਦੀ ਮਾਰ ਚੱਲ ਰਿਹਾ, ਤੇ ਜੇ ਸਾਡਾ ਕੋਈ ਇਲਾਕਾ ਬਚਿਆ ਤੇ ਤਾਂ ਕਿ ਅਸੀਂ ਜੇ ਬਚੇ ਆ ਤਾਂ ਅਸੀਂ ਦੂਜਿਆਂ ਦੀ ਮਦਦ ਕਰ ਸਕੀਏ।
ਵਾਕਈ। ਹੂੰ ਬਿਲਕੁਲ। ਇਹ ਬੰਨ ਕਿੰਨੇ ਲੋਕਾਂ ਨੂੰ ਮਾਰ ਕਰਦਾ ਇੱਧਰ, ਕਿੰਨੇ ਕੁ ਪਿੰਡ ਹੈਗੇ ਨੇ?
ਇਹ ਲਗਭਗ ਅੱਧੋ ਜ਼ਿਆਦੀ ਤਹਿਸੀਲ ਆ ਜੀ, ਫਿਲੌਰ ਤੋਂ ਲਾ ਕੇ ਤਲਵਣ ਤੇ ਇਹ ਬੰਨ ਜਿਹੜਾ ਮਾਰ ਕਰੂਗਾ ਜੇ ਕੋਈ ਅਣਸੁਖਾਵੀਂ ਘਟਨਾ ਵਾਪਰਦੀ ਆ।
ਅੱਛਾ। ਅੱਛਾ। ਅੱਛਾ।
ਦੂਜਾ ਇਹ ਆ ਵੀ ਸਾਡਾ ਜਿਹੜਾ ਬੰਨ ਆ ਨਾ, ਇਹ ਬਹੁਤ ਨੀਵਾਂ ਹੋ ਗਿਆ, ਛੇ ਸੱਤ ਫੁੱਟ ਨੀਵਾਂ ਆ।
ਹਾਂ ਅੱਛਾ।
ਇਸ ਕਰਕੇ ਇੱਥੇ ਟਿੱਪਰ ਚੱਲੇ ਆ।
ਅੱਛਾ।
ਟਿੱਪਰ ਆ ਤੁਹਾਡੇ ਸਾਹਮਣੇ ਆ ਦੇਖੋ, ਮਾਈਨਿੰਗ ਜਿਹੜੀ ਹੋਈ ਆ ਨਾ, ਆ ਪੰਦਰਾਂ ਪੰਦਰਾਂ ਫੁੱਟ ਜਿਹੜੀ ਆ, ਆ ਪਾਣੀ ਜਿਹੜਾ ਨਾ ਇਹ ਦਰਿਆ ਦਾ ਪਾਣੀ ਸੇਮ ਦਾ ਥੱਲੇ ਆਇਆ, ਦਰਿਆ ਤੋਂ ਡੂੰਘਾ ਜੀ ਇਹ, ਹੱਲੇ ਵੀ ਇਦੋਂ ਵੀ ਚਾਰ ਪੰਜ ਫੁੱਟ ਥੱਲੇ ਡੂੰਘਾ ਹੋ ਰਿਹਾ ਆ ਜਿਹੜਾ ਪਾਣੀ ਆ।
ਹੂੰ ਅੱਛਾ। ਹਾਂ, ਇਹ ਤਾਂ ਦਰਿਆ ਤੋਂ ਵੀ ਡੂੰਘਾ ਲੱਗਣ ਦਿਆ ਇੱਧਰਲੇ ਪਾਸੇ। ਹਾਂ ਹਾਂ
ਇਹ ਦਰਿਆ ਦਾ ਸੇਮ ਦਾ ਪਾਣੀ ਆ, ਇਹ ਮੀਂਹ ਦਾ ਪਾਣੀ ਨਹੀਂ, ਮੀਂਹ ਦਾ ਪਾਣੀ ਤਾਂ ਰੇਤਾ ਪੀ ਜਾਂਦਾ।
ਇਹ ਦਰਿਆ ਦੇ ਕੰਢੇ ਤੇ ਮਾਈਨਿੰਗ ਕਰ ਕੌਣ ਰਿਹਾ ਏ?
ਇਹ ਮਤਲਬ ਜਿਹੜੇ ਆ ਆ ਰੋਡ ਜਿਹੜਾ ਬਣ ਰਿਹਾ ਨਾ, ਜਿਹਨੂੰ ਭਾਰਤਮਾਲਾ ਪ੍ਰੋਜੈਕਟ ਰੋਡ ਕਹਿੰਦੇ ਆ, ਸਾਡੇ ਲਈ ਤਾਂ ਕਿਸਾਨਾਂ ਲਈ ਇਹ ਆ ਵੀ ਅਸੀਂ ਆਪਣੇ ਖੱਤੇ ਚੋਂ ਤਿੰਨ ਫੁੱਟ ਤੋਂ ਵੱਧ ਮਿੱਟੀ ਨਹੀਂ ਚੱਕ ਸਕਦੇ।
ਹਾਂ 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 ਹੂੰ
ਪਰ ਇਹਨਾਂ ਨੂੰ ਪਤਾ ਨਹੀਂ ਸਰਕਾਰ ਕਿੱਥੇ ਆ, ਪ੍ਰਸ਼ਾਸਨ ਕਿੱਥੇ ਆ।
ਹੂੰ
ਅਸੀਂ ਮਤਲਬ ਅਧਿਕਾਰੀਆਂ ਤੇ ਜੀ, ਮਾਈਨਿੰਗ ਅਫਸਰਾਂ ਤੇ ਵੀ ਬੜੀਆਂ ਰਿਪੋਰਟਾਂ ਕੀਤੀਆਂ ਜੀ, ਪਰ ਸਾਡੀ ਸੁਣੀ ਨਹੀਂ ਗਈ ਜੀ।
ਹਾਂ ਹਾਂ ਅੱਛਾ,
ਇਸ ਕਰਕੇ ਮਤਲਬ ਆ ਤੁਸੀਂ ਦੇਖੋ ਪੰਦਰਾਂ ਪੰਦਰਾਂ ਵੀਹ ਵੀਹ ਫੁੱਟ,
ਨਹੀਂ, ਜਿੰਨੀ ਜਿੰਨੀ ਇਹ ਨੇੜੇ ਮਾਈਨਿੰਗ ਹੋਈ ਆ ਦਰਿਆ ਦੇ, ਇੱਧਰ ਦਰਿਆ ਇਹ ਮੈਨੂੰ ਲੱਗਦਾ ਵਿੱਚ ਬੰਨ੍ਹ ਆ ਤਾਂ ਇੱਧਰ ਮਾਈਨਿੰਗ ਹੋ ਗਈ, ਕੀ ਇਹ ਲੀਗਲ ਹੈ? ਇਹ ਤਾਂ ਕਰ ਹੀ ਨਹੀਂ ਸਕਦੇ।
ਇਹ ਤਾਂ ਮਤਲਬ ਤੁਸੀਂ ਆਪਣੇ ਖੇਤਾਂ 'ਚ ਵੀ ਨਹੀਂ ਕਰ ਸਕਦੇ, ਆ ਦਰਿਆ ਦੇ ਲਾਗੇ ਤਾਂ ਬਿਲਕੁਲ ਨਹੀਂ ਤੁਸੀਂ ਪੱਟ ਸਕਦੇ ਨਾ।
ਹਾਂ ਹਾਂ, ਹੁਣ ਪ੍ਰਸ਼ਾਸਨ ਆ ਗਿਆ ਇੱਥੇ, ਉਦੋਂ ਪ੍ਰਸ਼ਾਸਨ ਨੇ ਨਹੀਂ ਦੇਖਿਆ ਇਹ ਮਾਈਨਿੰਗ ਹੋਈ ਇੱਥੇ ਇੰਨੀ?
ਇਹ ਤਾਂ ਬਿਲਕੁਲ ਗੱਲ ਤਾਂ ਵੀ ਅਸੀਂ ਸ਼ਿਕਾਇਤਾਂ ਵੀ ਕੀਤੀਆਂ ਡੀਸੀ ਸਾਹਿਬ ਦੇ, ਸਾਡੇ ਸਾਥੀ ਆਪਣੀ ਐਪਲੀਕੇਸ਼ਨ ਵੀ ਦੇ ਕੇ ਆਏ ਵੀ ਰੋਕੋ ਇਹਨੂੰ, ਇਹ 'ਤੇ ਕਾਰਵਾਈ ਕਰੋ।
ਹਾਂ, ਅੱਛਾ, ਹਾਂ
ਪਰ ਜਿੱਦਾਂ ਕਹਿੰਦੇ ਹੁੰਦੇ ਆ, ਪੰਚਾਂ ਦੇ ਗਿਆ ਸਿਰ ਮੱਥੇ, ਪਰਨਾਲਾ ਉੱਥੇ ਦਾ ਉੱਥੇ।
ਹਾਂ ਹਾਂ
ਉਹ ਗੱਲ ਸਾਡੀ ਸਰਕਾਰ ਦੀ ਆ।
ਹੂੰ
ਅਸੀਂ ਵੀ ਆਪਣੀ ਜਥੇਬੰਦੀ ਵੱਲੋਂ ਕਿਰਤੀ ਕਿਸਾਨ ਯੂਨੀਅਨ ਦਾ ਮੈਂ ਜ਼ਿਲ੍ਹਾ ਪ੍ਰਧਾਨ ਆ।
ਹੂੰ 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 ਹੂੰ
ਅਸੀਂ ਦੋ ਵਾਰੀ, ਇੱਕ ਪੰਦਰਾਂ ਜੁਲਾਈ ਨੂੰ ਅਸੀਂ ਡੀਸੀ ਜਲੰਧਰ ਨੂੰ ਮੰਗ ਪੱਤਰ ਦੇ ਕੇ ਆਏ ਆ ਵੀ ਆਹ ਜਿਹੜੀ ਬੰਨ ਦੀ ਰਿਪੇਅਰ ਕੀਤੀ ਜਾਵੇ ਤੇ ਜਿਹੜੀਆਂ ਸਾਡੀਆਂ ਡਰੇਨਾਂ ਆ ਜਾਂ ਸਾਡੀਆਂ ਜਿਹੜੀਆਂ ਬਈਆਂ ਆ, ਇਹਨਾਂ ਦੀ ਸਫਾਈ ਕੀਤੀ ਜਾਵੇ।
ਹਾਂ ਹਾਂ ਹੂੰ
ਤੇ ਅਠਾਰਾਂ ਤਰੀਕ ਨੂੰ ਅਸੀਂ ਜਿਹੜਾ ਅਠਾਰਾਂ ਤਰੀਕ ਨੂੰ ਅਸੀਂ ਡੀਸੀ ਨਵੇਂ ਸ਼ਹਿਰ ਨੂੰ ਮੰਗ ਪੱਤਰ ਦੇ ਕੇ ਆਏ ਆ।
ਹਾਂ ਹੂੰ ਅੱਛਾ,
ਐਸ ਸਤਾਈ ਤਰੀਕ ਨੂੰ ਅਸੀਂ ਸਾਰੇ ਪੰਜਾਬ ਦੇ ਡੀਸੀਆਂ ਨੂੰ ਮੰਗ ਪੱਤਰ ਦਿੱਤੇ ਵੀ ਉਧਰ ਜਿਹੜੇ ਹੜ੍ਹ ਆਏ ਆ, ਲੋਕ ਡੁੱਬਦੇ ਜਾ ਰਹੇ ਆ, ਸਰਕਾਰ ਉਹਨਾਂ ਦੀ ਬਾਂਹ ਫੜੇ ਤੇ ਬਾਕੀ ਦਿਆਂ ਦੀ ਵੀ ਰਿਪੇਅਰ ਕਰੇ, ਜਿਹੜੇ ਕੋਈ ਬਚਦੇ ਆ ਉੱਥੇ ਸਰਕਾਰ ਰਿਪੇਅਰ ਕਰੇ।
ਹੂੰ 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 ਹੂੰ
ਤੇ ਆ ਵੀ ਇਹ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਜਿੰਨਾ ਇਹ ਮਤਲਬ ਅਸੀਂ ਜਦੋਂ ਇੱਥੇ ਛੋਟੇ ਛੋਟੇ ਹੁੰਦੇ ਸੀ ਤੇ ਬੰਨ੍ਹ ਦੇ ਉੱਤੇ ਬੱਕਰੀ ਵੀ ਨਹੀਂ ਚੜ੍ਹ ਸਕਦੀ ਸੀ।
ਹੂੰ ਅੱਛਾ
ਆ ਜਿੱਥੇ ਬਾਰਾਂ ਬਾਰਾਂ ਟਾਇਰੇ ਟਿੱਪਰ ਚੱਲ ਰਹੇ ਆ, ਇੱਥੇ ਬੱਕਰੀ ਵੀ ਚੜਾਉਣੀ, ਪਸ਼ੂ ਚੜਾਉਣਾ ਮਨਾ ਸੀ।
ਅੱਛਾ ਅੱਛਾ
ਇੱਥੇ ਤੁਰ ਕੇ ਵੀ ਲੋਕ ਬੰਨ੍ਹ ਦੇ ਉੱਤੋਂ ਦੀ ਲੰਘ ਨਹੀਂ ਸਕਦੇ, ਤੇ ਲੋਕ ਜੇ ਲੰਘਦੇ ਥੱਲੇ ਡੰਡੀ ਹੁੰਦੀ ਸੀ, ਉਹਦੇ ਤੇ ਹੀ ਲੋਕ ਚੜ੍ਹਦੇ ਹੁੰਦੇ ਸੀ।
ਹਾਂ ਅੱਛਾ ਹਾਂ ਅੱਛਾ
ਤੇ ਸਾਡੇ ਸਰਕਾਰੀ ਅਧਿਕਾਰੀ ਜਿਹੜੇ ਆ, ਬੇਲਦਾਰ ਜਿਹੜੇ ਸਾਡੇ, ਉਹ ਲਗਾਤਾਰ ਕਹੀਆਂ ਲੈ ਕੇ, ਟੋਕਰੇ ਲੈ ਕੇ ਤੇ ਉਹ ਸੜਕ ਦੇ ਉੱਤੇ ਜਿਹੜੇ ਨਾ ਇੱਥੇ ਮਤਲਬ ਬੰਨਾਂ ਦੇ ਉੱਤੇ ਉਹ ਫਿਰਦੇ ਹੁੰਦੇ।
ਹਾਂ ਹਾਂ ਅੱਛਾ ਹਾਂ ਅੱਛਾ
ਜੇ ਕਿਤੇ ਮਾੜਾ ਜਿਹਾ ਵੀ ਟੋਆ ਪਿਆ, ਉਹਨੀ ਫੌਰੀ ਮਿੱਟੀ ਪੱਟ ਕੇ ਜਿਹੜਾ ਉਹ ਟੋਆ ਪੂਰਨਾ।
ਹਾਂ। ਇਹ ਹੁਣ ਜਿਵੇਂ ਆਰਮੀ ਵਾਲੇ ਜਵਾਨ ਲੱਗੇ ਹੋਏ ਨੇ, ਇਹ ਫਿਰ ਆਪਣੀ ਟੈਕਨੀਕ ਦੇ ਨਾਲ ਕਰ ਰਹੇ ਨੇ ਮਜ਼ਬੂਤ ਇਹ?
ਤੇ ਤਕਨੀਕ ਉਹ ਸੇਮ ਹੀ ਆ ਸਾਰੀ, ਜਿਹੜੀ ਸਾਡੇ ਜਿਹੜੇ ਬਾਕੀ ਸਾਥੀ ਵੀ ਉਹੀ ਕਰ ਰਹੇ ਆ।
ਅੱਛਾ,
ਬੋਰੇ ਭਰ ਭਰ ਕੇ, ਜਿੱਦਾਂ ਕਹਿੰਦੇ ਹੁੰਦੇ ਆ ਰੇਤੇ ਦੇ ਮਿੱਟੀ ਦੇ ਬੋਰੇ, ਉਹ ਅਸੀਂ ਜਾਲ ਦੇ ਵਿੱਚ ਪਾ ਪਾ ਕੇ ਦੂਜੇ ਵੀ ਉਹੀ ਸੱਟਦੇ ਆ, ਆਰਮੀ ਵੀ ਉਹੀ ਸੱਟ ਰਹੀ ਹੈ ਜੀ।
ਹਾਂ ਹਾਂ ਅੱਛਾ, ਇਹ ਫਿਰ ਦਿਨ ਜਿਵੇਂ ਦਿਨੇ ਤਾਂ ਲੱਗੇ ਨੇ, ਫਿਰ ਰਾਤ ਵੀ ਮੈਨੂੰ ਲੱਗਦਾ ਲਾਉਣੀ ਪੈਂਦੀ ਹੋਣੀ ਹੈ ਇੱਥੇ।
ਰਾਤ ਅਸੀਂ ਅਜੇ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ, ਐਸਡੀਐਮ ਸਾਹਿਬ ਆਏ ਸੀ, ਤਹਿਸੀਲਦਾਰ ਸਾਹਿਬ ਆਏ ਸੀ, ਉਹਨਾਂ ਨੂੰ ਇਹ ਬੇਨਤੀ ਕੀਤੀ ਆ ਵੀ ਇਹ ਸਿੰਗਲ ਟਰਮ ਜਿਹੜੇ ਲੋਕ ਥੱਕ ਜਾਂਦੇ ਆ, ਮਿੱਟੀ ਦਾ ਘੋਲਿਆ ਇਹ, ਆਪਾਂ ਵੀ ਜੇ ਕਰਨਾ ਹੋਵੇ ਆਪਾਂ ਵੀ ਚੌਵੀ ਘੰਟੇ ਨਹੀਂ ਕੰਮ ਕਰ ਸਕਦੇ।
ਹਾਂ, ਨਹੀਂ ਕਰ ਸਕਦੇ।
ਅਸੀਂ ਕਹਿੰਦੇ ਵੀ ਇਹਨਾਂ ਦੀਆਂ ਅੱਠ ਅੱਠ ਘੰਟੇ ਦੀਆਂ ਸ਼ਿਫਟਾਂ ਤਿੰਨ ਬਣਾਈਆਂ ਜਾਣ ਤੇ ਲਗਾਤਾਰ ਉਹ ਸ਼ਿਫਟ ਦੇ ਵਿੱਚ ਲੋਕ ਕੰਮ ਕਰਨ, ਤਾਂ ਕਿ ਇਹਨੂੰ ਅਸੀਂ ਜਿਹੜਾ ਅੱਧੇ ਕਿਲੋਮੀਟਰ ਦਾ ਸਾਡਾ ਟੋਟਾ ਆ, ਜੇ ਅਸੀਂ ਇਹਨੂੰ ਦਰਖਤ ਸੱਟ ਸੱਟ ਕੇ, ਹੁਣ ਵੀ ਆ ਤੁਸੀਂ ਦੇਖੋ ਇਹ ਵੱਡੇ ਵੱਡੇ ਉਹ ਸਫੈਦੇ ਸਿੱਟੇ ਆ ਜੀ, ਉਹ ਡਾਫ ਲਾਈ ਜਾਂਦਾ, ਵੱਢੀ ਜਾਂਦਾ ਉਰਲੇ ਪਾਸੇ ਨੂੰ।
ਹਾਂ ਹੂੰ ਹਾਂ ਹਾਂ ਹਾਂ
ਜੇ ਅਸੀਂ ਇਹਨੂੰ ਨਹੀਂ ਰੋਕਦੇ ਤਾਂ ਇਹਨੇ ਸਾਨੂੰ ਮਤਲਬ ਇਹਦਾ ਤਾਂ ਦੋ ਘੰਟਿਆਂ ਦਾ ਕੰਮ ਆ ਇਹ ਸਾਨੂੰ ਵੱਢ ਕੇ ਲਿਆਉਣ ਚ।
ਇਹ ਇਹ ਇਸ ਵੇਲੇ ਬੜੀ ਚਿੰਤਾ ਬਣੀ ਹੋਈ ਹੈ ਕਿ ਸਤਲੁਜ ਦਰਿਆ ਇੱਕ ਵੱਡਾ ਦਰਿਆ ਹੈ, ਬਹੁਤ ਮਾਰ ਕਰ ਸਕਦਾ ਜੇਕਰ ਕੋਈ ਅਣਸੁਖਾਵੀਂ ਘਟਨਾ ਹੋ ਗਈ। ਤਰ੍ਹਾਂ ਤਰ੍ਹਾਂ ਦੀਆਂ ਅਫਵਾਹਾਂ ਵੀ ਫੈਲਾਈਆਂ ਜਾ ਰਹੀਆਂ ਨੇ, ਕੋਈ ਕਹਿ ਰਿਹਾ ਕਿ ਬੰਨ ਟੁੱਟ ਗਿਆ, ਕੋਈ ਕਹਿ ਰਿਹਾ ਕਿ ਬੰਨ ਟੁੱਟਣ ਦੇ ਕੰਢੇ ਤੇ ਆ। ਅਸਲ ਹਾਲਾਤ ਹੁਣ ਕੀ ਨੇ?
ਅਸੀਂ ਤਾਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰ ਗਏ ਐਸਡੀਐਮ ਸਾਹਿਬ ਨੂੰ ਵੀ ਤੁਸੀਂ ਸਾਡੇ ਤਹਿਸੀਲ ਦੇ ਮਾਲਕ ਹੋ, ਤੁਸੀਂ ਉੱਤੇ ਡੀਸੀ ਸਾਹਿਬ ਨਾਲ ਗੱਲ ਕਰੋ, ਲੁਧਿਆਣਾ ਡੀਸੀ ਸਾਹਿਬ ਨਾਲ ਗੱਲ ਕਰੋ।
ਹਾਂ
ਆਹ ਜਿਹੜਾ ਪਰਲੇ ਪਾਸੇ ਉਹ ਤੋਂ ਦਿਖਾਉਣਾ, ਉਹ ਸਾਥੀ ਦੇਖਣ, ਉਹ ਜਿਹੜਾ ਡੱਫ ਲੱਗੀ ਆ, ਜੇ ਉਹਦੇ ਵਿੱਚ ਦੀ ਉਧਰਲੇ ਪਾਸੇ ਦੀ ਕੋਈ ਮਸ਼ੀਨ ਆ ਕੇ ਛੋਟੀ ਜਿਹੀ ਨਹਿਰ ਪੱਟੀ ਜਾਵੇ, ਬਾਕੀ ਪਾਣੀ ਨੇ ਵਹਾਅ ਆਪਣਾ ਆਪੇ ਹੀ ਕਰ ਲੈਣਾ, ਤਾਂ ਕਿ ਜਿੱਥੇ ਚੌੜਾ ਹੈਗਾ ਉੱਥੇ ਲਿਆ ਕੇ ਛੱਡਿਆ ਜਾਵੇ।
ਹਾਂ ਹਾਂ ਹੂੰ ਹਾਂ ਹੂੰ
ਦੋ ਖੱਤਿਆਂ ਦਾ ਟੋਟਾ ਹੈ ਸਾਰਾ, ਜੇ ਕਰਨਾ ਹੋਵੇ ਕੋਈ ਵੱਡੀ ਗੱਲ ਨਹੀਂ।
ਅੱਛਾ ਹਾਂ
ਇਹ ਪਾਣੀ ਜਿਹੜਾ ਵੰਡਿਆ ਜਾ ਸਕਦਾ ਤੇ ਅਸੀਂ ਹੜ੍ਹ ਤੋਂ ਬਚ ਸਕਦੇ ਹਾਂ।
ਹੂੰ ਹੂੰ
ਅਸੀਂ ਬੇਨਤੀ ਕਰਕੇ ਦੇਖੋ ਨਹੀਂ, ਜਿੱਦਾਂ ਕਿਹਾ ਤਾਂ ਸਾਨੂੰ ਹੈਗਾ ਵੀ ਅਸੀਂ ਲੁਧਿਆਣੇ ਡੀਸੀ ਨਾਲ ਗੱਲ ਕਰਦੇ ਹਾਂ, ਪ੍ਰਸ਼ਾਸਨ ਨਾਲ ਗੱਲ ਕਰਦੇ, ਦੇਖੋ ਕੀ ਕਰਦੇ ਆ, ਕਿਉਂਕਿ ਸਰਕਾਰਾਂ ਕੋਲ ਤਾਂ ਬਹੁਤ ਵੱਡੇ ਸਾਧਨ ਹੁੰਦੇ ਆ, ਸਰਕਾਰਾਂ ਤਾਂ ਮਿੰਟਾਂ ਸਭ ਕੁਝ ਕਰ ਸਕਦੀਆਂ।
ਹਾਂ ਹੂੰ ਹੂੰ ਹਾਂ ਵਾਕਈ
ਸਾਨੂੰ ਤਰਾਸਗੀ ਇਸ ਗੱਲ ਦੀ ਆ, ਆ ਭਾਰਤਮਾਲਾ ਪ੍ਰੋਜੈਕਟ ਆ, ਇਹ ਤਿੰਨ ਸਾਲਾਂ ਦੇ ਵਿੱਚ ਪੂਰਾ ਹੋਣ ਵਾਲਾ, ਤੇ ਪਰ ਅੱਸੀ ਸਾਲ ਸਾਡੇ ਬੰਨਾਂ ਨੂੰ ਹੋ ਗਏ, ਸਾਡੇ ਬੰਨਾਂ ਦਾ ਹਲੇ ਤਾਈਂ ਜਿਹੜਾ ਇਹਦਾ ਇਹ ਕੋਟਾ ਪੂਰਾ ਨਹੀਂ ਹੋਇਆ।
ਹੂੰ ਹਾਂ ਹੂੰ ਹੂੰ ਹੂੰ
ਬੜੇ ਪੈਸੇ ਇਹਨਾਂ ਦੇ ਨਾਂ ਤੇ ਸਰਕਾਰਾਂ ਦੇ ਆਏ ਆ, ਬੜੇ ਪੈਸੇ ਜਿਹੜੇ ਆ ਇਹਨਾਂ ਦੇ ਉੱਤੇ ਲੱਗੇ ਕਿ ਨਹੀਂ ਲੱਗੇ ਉਹ ਮਤਲਬ ਅਧਿਕਾਰੀ ਜਾਣਦੇ ਆ। ਤੇ ਪਰ ਸਾਡਾ ਹਰ ਸਾਲ ਸਾਡਾ ਹਾਲ ਇਹ ਹੁੰਦਾ, ਜਦੋਂ ਮੀਂਹ ਆਉਂਦਾ, ਹੱਲੇ ਮੀਂਹ ਤਾਂ ਆਪਣੇ ਐਤਕੀ ਹੁਣ ਦੋ ਕੁ ਦਿਨ ਪਏ ਆ, ਤੇ ਮੀਂਹ ਤਾਂ ਪਿੱਛੇ ਹਿਮਾਚਲ ਦੇ ਸੀ, ਤਾਂ ਸਾਡਾ ਪੰਜਾਬ ਪਹਿਲਾਂ ਰੁੜ ਗਿਆ ਜੀ।
ਅੱਛਾ ਹਾਂ
ਅਸੀਂ ਕਹਿੰਦੇ ਸਰਕਾਰ ਤੋਂ ਇਹ ਵੀ ਮੰਗ ਕਰਦੇ ਆ ਵੀ ਜੇ ਅਸੀਂ ਡੋਬੇ ਦੇ ਵਿੱਚ ਅਸੀਂ ਮਰਨਾ ਤੇ ਪਾਣੀ ਦੇ ਅਧਿਕਾਰ ਵੀ ਸਾਡਾ ਚਾਹੀਦਾ, ਤਾਂ ਕਿ ਜੇ ਸਾਤੋਂ ਕਿਸੇ ਨੇ ਪਾਣੀ ਲੈਣਾ ਉਹ ਮੁੱਲ ਲਵੇ, ਸਾਨੂੰ ਉਹਦੇ ਪੈਸੇ ਦੇਵੇ।
ਹਾਂ ਹਾਂ ਹੂੰ
ਜਿੱਦਾਂ ਉੱਨੀ ਸੌ ਪਚਾਨਵੇਂ ਤੋਂ ਪਹਿਲਾਂ ਪੈਸੇ ਮਿਲਦੇ ਰਹੇ ਆ, ਉੱਨੀ ਸੌ ਪਚਾਨਵੇਂ ਤੋਂ ਬਾਅਦ ਜਿੰਨੀਆਂ ਵੀ ਸਰਕਾਰਾਂ ਆਈਆਂ ਕਿਸੇ ਨੇ ਇੱਕ ਵੀ ਪਾਣੀ ਦਾ ਪੈਸਾ ਪੰਜਾਬ ਸਰਕਾਰ ਨੂੰ ਦੇ, ਨਾ ਸਰਕਾਰ ਦੇ ਖਜ਼ਾਨੇ 'ਚ ਪੈਸਾ ਆਵੇ, ਨਾ ਇਹਦੀ ਬੰਨਾਂ ਦੀ ਮਜ਼ਬੂਤੀ ਹੋਵੇ।
ਠੀਕ ਹੈ ਹਾਂ ਹਾਂ
ਅਸੀਂ ਤਾਂ ਕਹਿੰਦੇ ਜੇ ਸਰਕਾਰ ਚੰਗੀ ਹੋਵੇ, ਜਿੰਨੀ ਇੱਥੇ ਰੇਤੇ ਦੀ ਮਾਈਨਿੰਗ ਹੋ ਰਹੀ ਆ, ਜੇ ਉਹੋ ਹੀ ਪੈਸਾ ਬੰਨਾਂ ਤੇ ਲਾਇਆ ਜਾਵੇ ਤੇ ਬੰਨ ਸਾਡੇ ਕੰਕਰੀਟ ਦੇ ਪੱਕੇ ਹੋ ਸਕਦੇ ਆ।
ਹੂੰ ਹਾਂ ਹੂੰ ਪੱਕੇ ਹੋ ਸਕਦੇ ਹਾਂ।
ਪਰ ਉਹ ਸਿਆਣੇ ਕਹਿੰਦੇ ਕੀ ਕੀਤਾ ਜਾਵੇ ਜੀ, ਜਦੋਂ ਬੇੜੇ ਖਾਦ ਨੂੰ ਖਾਣ ਨਾ ਪਵੇ।
ਇਹ ਤਾਂ ਜਦੋਂ ਮੈਨੂੰ ਲੱਗਦਾ ਕਿ ਹਾਂ ਐਂਡ ਤੇ ਆ ਜਾਂਦਾ ਕੰਮ ਤਾਂ ਉਦੋਂ ਇਹ ਚੇਤੇ ਆ ਜਾਂਦਾ। ਤਾਂ ਦੇਖੋ ਹੁਣ ਆਰਮੀ ਇੱਥੇ ਇਸੇ ਕਰਕੇ ਲਾਈ ਹੋਈ ਹੈ ਤਾਂ ਕਿ ਜਿਹੜਾ ਉਹ ਪ੍ਰਬੰਧ ਕੀਤੇ ਜਾ ਸਕਣ। ਤਾਂ ਇਸੇ ਕਰਕੇ ਜਿਹੜੇ ਨੇ ਇੱਥੇ ਲੋਕ ਲੱਗੇ ਹੋਏ ਨੇ ਵੱਡੇ ਪੱਧਰ ਤੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਪਿੰਡਾਂ ਨੂੰ ਜਿਹੜੀ ਹੈ ਉਹ ਮਾਰ ਵੱਜ ਸਕਦੀ ਹੈ। ਕਹਿੰਦੇ ਕਿ ਪੈਂਤੀ ਤੋਂ ਚਾਲੀ ਪਿੰਡ ਜਿਹੜੇ ਨੇ ਇਸ ਮਾਰ ਵਿੱਚ ਆ ਸਕਦੇ ਨੇ। ਤਾਂ ਇਸੇ ਕਰਕੇ ਲੋਕ ਆਪਣੇ ਪੱਧਰ ਤੇ ਟਰੈਕਟਰ ਲੈ ਕੇ ਆਇਆ, ਕੋਈ ਜੇਸੀਬੀ ਮਸ਼ੀਨਾਂ ਲੈ ਕੇ ਆਇਆ, ਨਾਲ ਪ੍ਰਸ਼ਾਸਨ ਲੱਗਾ ਹੋਇਆ, ਆਰਮੀ ਲੱਗੀ ਹੋਈ ਆ। ਤਾਂ ਲੋਕ ਇਸ ਵੇਲੇ ਚਿੰਤਾ ਦੇ ਵਿੱਚ ਨੇ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਬਚਾ ਲਿੱਤੇ ਜਾਣ। ਤਾਂ ਭਾਜੀ ਕੀ ਕੀ ਹਾਲਾਤ ਕੀ ਲੱਗ ਰਹੇ ਨੇ ਹੁਣ ਤੁਹਾਨੂੰ, ਕੀ ਹਾਲਾਤ ਲੱਗ ਰਹੇ ਨੇ?
ਹਾਲਾਤ ਅੱਗੇ ਨਾਲੋਂ ਤਾਂ ਠੀਕ ਆ ਥੋੜ੍ਹੇ ਜਿਹੇ।
ਠੀਕ ਹੈ, ਤੁਸੀਂ ਲੋਕਲ ਹੋ?
ਹਾਂਜੀ ਹਾਂ, ਹਾਂਜੀ ਲੋਕਲ ਹੀ ਆ।
ਅੱਛਾ
ਹਾਂਜੀ, ਜਿੱਦਾਂ ਸੰਗਤ ਸੇਵਾ ਸਾਰੇ ਜੁਟ ਗਏ ਆ ਬੰਦੇ, ਕੁਛ ਬਚਾਅ ਹੈਗਾ।
ਅੱਛਾ, ਠੀਕ ਹੈ। ਇਹ ਨੌਜਵਾਨ ਸਾਰੇ ਆਏ ਹੋਏ ਨੇ?
ਹਾਂਜੀ, ਇਹ ਸਾਰੇ ਨੌਜਵਾਨ ਹਾਂਜੀ ਆਏ ਆਪਣੇ।
ਅੱਛਾ, ਠੀਕ ਹੈ।
ਹਾਂਜੀ।
ਹੁਣ ਸਥਿਤੀ ਠੀਕ ਲੱਗਦੀ ਹੈ?
ਠੀਕ ਹੈ, ਤਾਂ ਇਹ ਸਾਰੇ ਨੌਜਵਾਨ ਲੱਗੇ ਹੋਏ ਨੇ। ਤਾਂ ਹਾਂਜੀ, ਤੁਸੀਂ ਇੱਥੋਂ ਹੋ ਜੀ, ਲੋਕਲ ਹੋ?
ਹਾਂਜੀ, ਮੈਂ ਪੇਂਡੂ ਮਜ਼ਦੂਰ ਜੀ ਦਾ ਜ਼ਿਲ੍ਹਾ ਪ੍ਰਧਾਨ, ਸੂਬਾ ਕਮੇਟੀ ਮੈਂਬਰ ਆ ਹੰਸਰਾਜ ਪਬਮਾ।
ਜੀ।
ਅਸੀਂ ਵੀ ਪਿੰਡਾਂ ਦੀ ਲੇਬਰ ਇੱਥੇ ਆਉਂਦੀ ਆ ਸਾਰਿਆਂ ਦੀ, ਨੂਰਮਹਿਲ ਇਲਾਕੇ ਤੋਂ ਸਾਰੇ ਉਦਣ ਤੋਂ ਲਗਾਤਾਰ ਇੱਥੇ ਆ, ਤੇ ਖਾਸ ਤੌਰ ਤੇ ਜਿਹੜੇ ਮਨਰੇਗਾ ਦੇ ਮਜ਼ਦੂਰ ਆ, ਕਿਉਂਕਿ ਉਹ ਹਰ ਵਾਰੀ ਜਦੋਂ ਹੜ੍ਹਾਂ ਦੀ ਸਥਿਤੀ ਹੁੰਦੀ ਆ ਤਾਂ ਇੱਥੇ ਉਹਨਾਂ ਨੂੰ ਸਰਕਾਰਾਂ ਭੇਜਦੀਆਂ, ਵੀਡੀਓ ਦਫ਼ਤਰਾਂ ਵਾਲੇ ਭੇਜਦੇ ਆ।
ਜੀ।
ਪਿਛਲੀ ਵਾਰ ਵੀ ਜਦੋਂ ਮੋ ਮੀਓ ਹੜ੍ਹ ਆਏ ਸੀ ਤੇ ਉਦੋਂ ਵੀ ਜਿਹੜਾ ਮਜ਼ਦੂਰਾਂ ਨੇ ਬਹੁਤ ਸਾਰਾ ਕੰਮ ਕੀਤਾ ਤੇ ਉਹਨਾਂ ਦੇ ਬਕਾਏ ਨਹੀਂ ਮਿਲੇ।
ਪੈਸੇ ਨਹੀਂ ਮਿਲੇ?
ਹਾਂ, ਪੈਸੇ ਨਹੀਂ ਮਿਲੇ। ਹੁਣ ਵੀ ਬਹੁਤ ਸਾਰੀਆਂ ਲੇਬਰਾਂ ਆ, ਆ ਬਹੁਤ ਸਾਰੇ ਪਿੰਡ ਆ, ਪਿੰਡ ਭੁੱਲਰਾ ਆ, ਪਿੰਡ ਕਾਦੀਆਂ ਆ, ਪਿੰਡ ਲੱਧਣਾ ਆ, ਪਿੰਡ ਸੰਗੋਵਾਲਿਆ, ਪਿੰਡ ਪਵਾਦੜਾ, ਪਿੰਡ ਢੰਗਾਰਾ, ਇਹ ਸਾਰੇ ਬੁਰਜ ਕੇਲਾ ਪਿੰਡ, ਸੁਨਣ ਕਲਾਂ ਪਿੰਡ, ਇਹ ਸਾਰੇ ਪਿੰਡਾਂ ਦੀਆਂ ਲੇਬਰਾਂ ਇੱਥੇ ਆਵੀਆਂ, ਜਿਹੜੀਆਂ ਕਹਿੰਦੀਆਂ ਵੀ ਸਾਨੂੰ ਮਈ ਮਹੀਨੇ ਤੋਂ ਜਿਹੜੇ ਉਹ ਬਕਾਏ ਨਹੀਂ ਮਿਲੇ ਹੈ, ਪੈਸੇ ਨਹੀਂ ਮਿਲੇ। ਉੱਦਾਂ ਹੀ ਲੇਬਰ ਦੀ ਬਹੁਤ ਤਨਖਾਹ ਮਜ਼ਦੂਰੀ ਘੱਟ ਆ, ਤਿੰਨ ਸੌ ਛਿਆਲੀ ਰੁਪਈਏ ਆ। ਤਾਂ ਤਿੰਨ ਸੌ ਛਿਆਲੀ ਰੁਪਈਏ ਅੱਜ ਦੇ ਸਮੇਂ ਮਹਿੰਗਾਈ ਦੇ ਯੁੱਗ 'ਚ ਕੀ ਹੁੰਦੇ ਆ? ਜੇ ਉਹਨਾਂ 'ਚੋਂ ਵੀ ਪੈਸੇ ਨਹੀਂ ਮਿਲਣੇ, ਅਸੀਂ ਤਾਂ ਮਜ਼ਦੂਰ ਜਥੇਬੰਦੀਆਂ ਮੰਗ ਕਰਦੀਆਂ ਵੀ ਇਹਨਾਂ ਦੀ ਦਿਹਾੜੀ ਸੱਤ ਸੌ ਰੁਪਈਆ ਹੋਵੇ ਘੱਟੋ ਘੱਟ, ਪਰ ਉਹ ਵੀ ਪੈਸੇ ਕੰਮ ਕੀਤੇ ਦੇ ਪੈਸੇ ਨਹੀਂ ਮਿਲ। ਹਾਲਾਂਕਿ ਇਹ ਸੈਂਟਰ ਨੇ ਪੈਸੇ ਭੇਜਣੇ ਆ, ਪੰਜਾਬ ਸਰਕਾਰ ਦਾ ਤੇ ਜੇ ਹੈ ਹੀ ਕੁਛ ਨਹੀਂ, ਉਹ ਵੀ ਨਹੀਂ ਇਹਨਾਂ ਨੂੰ ਮਿਲ ਰਹੇ। ਦੂਸਰਾ ਇਹਨਾਂ ਦੀ ਤਾਂ ਸਮੱਸਿਆ ਆ, ਇੱਕ ਅਸੀਂ ਉੱਥੋਂ ਸਰਵੇ ਕੀਤਾ ਵੀ ਨੂਰਮਹਿਲ ਜਿਹੜਾ ਮਜ਼ਦੂਰਾਂ ਦਾ ਬਕਾਇਆ ਚੁਰਾਸੀ ਲੱਖ ਰੁਪਈਆ, ਇੱਕ ਹਜ਼ਾਰ ਰੁਪਏ ਬਕਾਇਆ ਰਹਿੰਦਾ ਨੂਰਮਹਿਲ ਦਫ਼ਤਰ ਦਾ। ਤਾਂ ਫਿਲੌਰ ਦਾ ਜਿਹੜਾ ਤਹਿਸੀਲ ਦਾ ਆ ਉਹ ਚੁਰਾਨਵੇਂ ਲੱਖ ਛੱਬੀ ਹਜ਼ਾਰ ਰੁਪਈਆ ਬਕਾਇਆ ਰਹਿੰਦਾ। ਕਿੱਦਾਂ ਮਜ਼ਦੂਰ ਆਪਣਾ ਗੁਜ਼ਾਰਾ ਕਰਨਗੇ? ਦੂਸਰਾ ਜਿੱਦਾਂ ਦਾ ਹੜ੍ਹਾਂ ਦੀ ਸਥਿਤੀ ਆ, ਜਿੱਦਾਂ ਮੀਂਹ ਪੈਂਦਾ ਰਿਹਾ ਲਗਾਤਾਰ, ਇਹਨਾਂ ਦੇ ਘਰ ਵੀ ਚੋਂਦੇ ਆ, ਬਾਲੇ ਛੱਤਾਂ ਵਾਲੇ ਆ, ਫਿਰ ਉਹਨਾਂ ਦੇ ਘਰ ਢਹਿ ਗਏ ਕਈਆਂ ਦੇ। ਤਾਂ ਸਰਕਾਰ ਨੇ ਕੱਢਿਆ ਵੀ ਤਿੰਨ ਹਜ਼ਾਰ ਨੌ ਸੌ ਚੁਤਾਲੀ ਰੁਪਈਏ ਮਿਲਣਗੇ ਮੁਆਵਜ਼ਾ। ਮੈਨੂੰ ਦੱਸੋ ਵੀ ਹਾਸੋਹੀਣੀ ਗੱਲ ਨਹੀਂ ਹੈ, ਤਿੰਨ ਹਜ਼ਾਰ ਨੌ ਸੌ ਚੁਤਾਲੀ ਨਾਲ ਕੀ ਬਣੂਗਾ? ਸੋ ਅਸੀਂ ਅੱਜ ਜਿਹੜਾ ਇੱਥੇ ਲਗਾਤਾਰ ਲੇਬਰਾਂ ਨੂੰ ਜਿਹੜੀਆਂ ਉਹ ਵਿਚਾਰੀਆਂ ਆਪਣਾ ਪਿੱਟ ਸਿਆਪਾ ਕਰਦੀਆਂ ਵੀ ਅਸੀਂ ਕੰਮ ਵੀ ਕਰਦੇ, ਮਿਹਨਤ ਵੀ ਕਰਦਾ, ਕਿੱਦਾਂ ਬਜ਼ੁਰਗ ਔਰਤਾਂ ਆ ਜਿਹੜੀਆਂ ਲਗਾਤਾਰ ਏਡੀ ਏਡੀ ਦੂਰੋਂ ਪੰਜ ਪੰਜ ਕਿਲੋਮੀਟਰ ਤੁਰ ਕੇ ਆਉਂਦੀਆਂ, ਇੱਥੇ ਸਾਰੀ ਦਿਹਾੜੀ ਮਿਹਨਤ ਕਰਦੀਆਂ, ਬੋਰੇ ਚੁੱਕਦੀਆਂ, ਬੰਨਾਂ ਤੇ ਸਿੱਟਦੀਆਂ, ਤੇ ਮੁੜ ਕੇ ਉਹਨਾਂ ਨੂੰ ਤੁਰ ਕੇ ਜਾਣਾ ਪੈਂਦਾ, ਤੁਰ ਕੇ ਆਉਣਾ ਪੈਂਦਾ। ਸੋ ਅਸੀਂ ਇੱਥੇ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆਉਂਦੇ ਆ ਉਹਨਾਂ ਦੇ ਧਿਆਨ 'ਚ ਵੀ ਲਿਆ ਰਹੇ ਆ, ਤੇ ਜਦੋਂ ਉਹਨਾਂ ਨਾਲ ਗੱਲ ਕਰਦੇ ਉਹ ਕਹਿੰਦੇ ਜੀ ਤੁਸੀਂ ਤਲਖੀ ਨਾਲ ਗੱਲ ਕਰਦੇ ਆ। ਦੇਖੋ ਗੁੱਸਾ ਤਾਂ ਆਉਂਦਾ ਹੀ ਆ ਨਾ ਵੀ ਘੱਟੋ ਘੱਟ ਇਹ ਜਿਹੜਾ ਸਭ ਤੋਂ ਪਛੜਿਆ ਵਰਗ ਆ, ਲਤਾੜਿਆ ਵਰਗ ਆ, ਮਜ਼ਦੂਰ ਤਬਕਾ ਆ, ਇਹਦਾ ਤੁਸੀਂ ਮਿਹਨਤ ਦਾ ਮੁੱਲ ਕਿਉਂ ਨਹੀਂ ਦਿੰਦੇ, ਮਜ਼ਦੂਰ ਕਿਉਂ ਨਹੀਂ ਦਿੰਦੇ? ਸੋ ਇਹ ਸਾਡੀ ਅੱਜ ਦੀ ਮੰਗ ਆ ਬਈ ਜਿੱਥੇ ਆ ਹੋਰ ਸਾਰਾ ਨਿਪਟ ਰਿਹਾ ਇਹਨਾਂ ਹੜ੍ਹਾਂ ਨਾਲ, ਉਹ ਜਿਹੜੇ ਮਜ਼ਦੂਰ ਆ ਉਹਨਾਂ ਨੂੰ ਫੁੱਲ ਦਿਹਾੜੀ ਦਿੱਤੀ ਜਾਵੇ, ਉਹਨਾਂ ਦੇ ਬਕਾਏ ਜਿਹੜੇ ਦਿੱਤੇ ਜਾਣ। ਧੰਨਵਾਦ।
ਠੀਕ ਹੈ, ਤਾਂ ਜਿਹੜੀ ਮਿਹਨਤ ਹੈ ਉਹ ਬਣਦੀ ਦਿੱਤੀ ਜਾਣੀ ਚਾਹੀਦੀ ਹੈ। ਜੇਕਰ ਮਜ਼ਦੂਰਾਂ ਨੂੰ ਲਿਆਂਦਾ ਗਿਆ ਇਸ ਔਖੀ ਘੜੀ ਦੇ ਵਿੱਚ, ਮਜ਼ਦੂਰ ਬੰਨ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਨੇ, ਤਾਂ ਇਹਨਾਂ ਨੂੰ ਵੀ ਅਧਿਕਾਰ ਦੇਣਾ ਚਾਹੀਦਾ। ਪਰ ਫਿਲਹਾਲ ਜਿਹੜਾ ਸਤਲੁਜ ਦਰਿਆ ਦੇ ਉੱਪਰ ਸਿਚੁਏਸ਼ਨ ਥੋੜੀ ਕੰਟਰੋਲ ਦੇ ਵਿੱਚ ਆ ਗਈ ਹੈ। ਪਹਿਲਾਂ ਜਿਵੇਂ ਪੈਨਿਕ ਹੋ ਗਿਆ ਸੀਗਾ ਮਾਹੌਲ ਕਿ ਬਹੁਤ ਜ਼ਿਆਦਾ ਪਾਣੀ ਚੜ੍ਹ ਗਿਆ, ਕਹਿੰਦੇ ਕਿ ਪਾਣੀ ਹੁਣ ਸਟੇਬਲ ਹੋ ਗਿਆ, ਇੰਨਾ ਜ਼ਿਆਦਾ ਨਹੀਂ ਅਜੇ ਚੜ੍ਹਿਆ, ਤਾਂ ਇਸ ਕਰਕੇ ਜਿਹੜੀ ਥੋੜ੍ਹੀ ਜਿਹੀ ਰਾਹਤ ਮਿਲੀ ਹੈ, ਪਰ ਖਤਰਾ ਅਜੇ ਟਲਿਆ ਨਹੀਂ ਹੈ। ਲੋਕ ਪਿੰਡਾਂ ਦੇ ਵੱਧ ਚੜ੍ਹ ਕੇ ਜਿਹੜੇ ਨੇ ਇਸ ਵੇਲੇ ਇੱਥੇ ਆ ਰਹੇ ਨੇ ਔਰ ਬੰਨ ਮਜ਼ਬੂਤ ਜਿਹੜਾ ਉਹ ਕੀਤਾ ਜਾ ਰਿਹਾ। ਦੇਖਦੇ ਰਹੋ Hashtag Punjab.